ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਜਾਸੂਸ ਜੋਤੀ ਮਲਹੋਤਰਾ ਪਾਕਿਸਤਾਨ ਦੀ ਜਾਸੂਸੀ ਦੇ ਕੇਸ ਦੇ ਵਿੱਚ ਫੜੀ ਗਈ 15 ਮਈ ਨੂੰ, ਉਹਦੀ ਪੂਰੀ ਕਹਾਣੀ ਤੁਹਾਨੂੰ ਦੱਸਣੀ ਹੈ। ਕੀ ਆ ਉਹਦੀ ਨਿੱਜੀ ਲਾਈਫ, ਕਿਵੇਂ ਫੜੀ ਗਈ, ਟਰੈਵਲ ਬਲੌਗ ਬਣਾਉਂਦੀ ਹੈ, ਬਲੌਗ ਉਹਦਾ ਨਾਮ ਹੈ ਟਰੈਵਲ ਵਿਦ ਜੋ। ਉਹ ਕੁੜੀ ਜਿਹੜੀ ਪਾਕਿਸਤਾਨ ਦੀ ਜਾਸੂਸੀ ਕਰਦੀ ਜਾਂ ਉਹ 'ਤੇ ਜਿਸ ਤਰ੍ਹਾਂ ਦੇ ਸਬੂਤ ਮਿਲੇ ਨੇ, ਇਕੱਲੇ ਦੇ ਨਹੀਂ, ਬਹੁਤ ਸਾਰੇ ਹੋਰ ਬੰਦੇ ਵੀ ਉਹਦੇ ਨਾਲ ਜਿਹੜੇ ਫਸ ਰਹੇ ਨੇ, ਕਿਹੜੇ ਕਿਹੜੇ ਫਸ ਰਹੇ ਨੇ, ਕੀ ਸਾਰਾ ਸਿਲਸਿਲਾ ਕੀ ਹੈ, ਇਹ ਸਾਰੀ ਗੱਲਬਾਤ ਸਮਝਣੀ ਹੈ ਇਸ ਵੀਡੀਓ ਦੇ ਵਿੱਚ ਆਪਾਂ। ਦੇਖੋ, ਪਹਿਲਾਂ ਤਾਂ ਉਹਦੀ ਨਿੱਜੀ ਜ਼ਿੰਦਗੀ ਦੇਖ ਲਈਏ ਆਪਾਂ। ਨਿੱਜੀ ਜ਼ਿੰਦਗੀ ਜਿਹੜੀ ਜੋਤੀ ਮਲਹੋਤਰਾ ਦੀ ਹੈ, 33 ਸਾਲ ਦੀ ਹੈ, ਸਿੰਗਲ ਹੈ, ਵਿਆਹ ਨਹੀਂ ਕਰਾਇਆ। ਜਦੋਂ ਉਹਨੇ ਵਿਆਹ ਨਹੀਂ ਕਰਾਇਆ ਤਾਂ ਇਹਦਾ ਮਤਲਬ ਕਿ ਉਹਦਾ ਜਿਹੜਾ ਹੈ 33 ਸਾਲ ਦੀ ਹੋ ਗਈ, ਇਹਦਾ ਉਹਦੇ ਕੋਈ ਸ਼ੌਕ ਹੋਰ ਵੱਖਰੇ ਹੋਣਗੇ। ਇੱਕ ਗੱਲ ਤਾਂ ਉਹਦੀ ਸ਼ੌਕ ਦੀ ਲੱਗਦੀ ਹੈ, ਕਿਤੇ ਦੱਸਿਆ ਨਹੀਂ, ਲੇਕਿਨ ਜਿਸ ਤਰ੍ਹਾਂ ਦੀ ਲੋਅਰ ਮਿਡਲ ਕਲਾਸ ਚੋਂ ਉੱਠੀ ਹੈ ਤੇ ਉਹਦੇ ਸ਼ੌਕ ਹੈਗੇ ਨੇ ਬਹੁਤ ਵੱਡੇ। ਕਾਰਪੈਂਟਰ ਦੀ ਕੁੜੀ ਹੈ, ਬਿਲਕੁਲ ਉਵੇਂ ਜਿਵੇਂ ਉਹ ਵੀ ਕਾਰਪੈਂਟਰ ਦੀ ਕੁੜੀ ਅਮਨਦੀਪ, ਜਿਹੜੀ ਥਾਰ ਵਾਲੀ ਕੁੜੀ ਫੜੀ ਸੀ ਨਾ, ਉਸ ਤਰ੍ਹਾਂ ਦੇ ਸ਼ੌਕ ਨੇ ਇਹਦੇ ਵੀ ਅਮੀਰਾਂ ਵਾਲੇ। ਬਿਜ਼ਨਸ ਕਲਾਸ ਦੇ ਵਿੱਚ ਸਭ ਜਿਹੜੀ ਹੈ ਜਾਂਦੀ ਹੈ, ਜਦੋਂ ਜਹਾਜ਼ ਚੜ੍ਹਦੀ ਹੈ ਉਦੋਂ ਬੜਾ ਕੁਝ ਦੱਸਦੀ ਹੈ। ਮੈਂ ਤੇ ਬਹੁਤ ਸਾਰੇ ਬਲੌਗ ਦੇਖੇ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ। ਚਲੋ ਪਹਿਲਾਂ ਆਪਾਂ ਇਹਦੀ ਜਿਹੜੀ ਦੇਖ ਲਈਏ ਨਿੱਜੀ ਜ਼ਿੰਦਗੀ। ਨਿੱਜੀ ਜ਼ਿੰਦਗੀ ਇਹਦੇ 'ਚ BA ਪੜ੍ਹੀ ਹੋਈ ਹੈ, ਹਿਸਾਰ ਦੀ ਰਹਿਣ ਵਾਲੀ ਹੈ, ਉੱਥੇ ਨਿਊ ਅਗਰਸੈਨ ਕਲੋਨੀ ਹੈ, ਛੋਟਾ ਜਿਹਾ ਘਰ ਹੈ 55 ਗਜ਼ ਦੇ ਵਿੱਚ। ਪਿਤਾ ਹਰੀਸ਼ ਮਲਹੋਤਰਾ ਉਹ ਰਹਿੰਦਾ ਹੈ ਤੇ ਅੱਜ ਕੱਲ੍ਹ ਤਾਂ ਹਰੀਸ਼ ਮਲਹੋਤਰਾ ਨੂੰ ਹਰ ਇੱਕ ਜਾ ਕੇ ਮੀਡੀਆ ਦੇ ਮਾਈਕ ਮੂਹਰੇ ਕਰ ਦਿੰਦੇ ਨੇ, ਵਿਚਾਰਾ ਕੀ ਬੋਲੇ। ਪਾਲਿਸ਼ ਮਿਸਤਰੀ ਹੈ, ਲੱਕੜਾਂ ਤੇ ਪਾਲਿਸ਼ ਕਰਦਾ। ਕੁੜੀ ਦੀ ਮਾਂ ਤੇ ਇਹਦਾ ਪਿਓ ਪਹਿਲੇ ਹੀ ਅਲੱਗ ਹੋ ਗਏ ਸੀ। ਕੁੜੀ ਹਰੀਸ਼ ਮਲਹੋਤਰਾ ਦੇ ਹਿੱਸੇ ਆਇਆ ਸੀ, ਉਹਨੇ ਪਾਲੀ ਹੈ, ਉੱਥੇ ਹੀ ਪੜ੍ਹਾਈ ਹੈ, BA ਕੀਤੀ ਹਿਸਾਰ ਤੋਂ, ਫਿਰ MBA ਕੀਤੀ, ਫਿਰ ਨੌਕਰੀ ਕਿੱਥੇ ਮਿਲਣੀ ਸੀ, ਦਿੱਲੀ ਚਲੀ ਗਈ। 20,000 ਦੀ ਨੌਕਰੀ ਮਿਲੀ ਸੀ, PG 'ਚ ਰਹਿੰਦੀ ਸੀ, ਪਰ ਉੱਥੇ ਕੰਮ ਉੱਥੇ ਸਿੱਖੀ ਬੜਾ ਕੁਛ ਹੈ। ਅੰਗਰੇਜ਼ੀ ਸਿੱਖੀ ਬਹੁਤ ਵਧੀਆ, ਹਿੰਦੀ ਤੇ ਪੰਜਾਬੀ ਪਹਿਲਾਂ ਹੀ ਜਾਣਦੀ ਸੀ, ਜਾਣੀ ਭਾਸ਼ਾ ਤੇ ਕਮਾਂਡ ਕਰ ਲਈ, ਜਿਹੜੀ ਜ਼ਰੂਰਤ ਹੁੰਦੀ ਹੈ ਉਹ ਉਹਨੇ ਪੂਰੀ ਕਰ ਲਈ ਉੱਥੇ। ਜਿਹੜੀ ਇੱਕ ਬਲੌਗਰ ਲਈ ਅੱਛੀ ਭਾਸ਼ਾ ਚਾਹੀਦੀ ਹੈ ਉੱਥੇ ਸਿੱਖ ਲਈ ਸੀ ਇਹਨੇ। ਲੇਕਿਨ ਸੁਪਨੇ ਵੀ ਵੱਡੇ ਲੈਣੇ ਸਿੱਖ ਲਏ ਔਰ ਅਮੀਰ ਬਣਨ ਦਾ ਸੁਪਨਾ ਸੀ ਔਰ ਪੈਸਾ ਖਰਚਣ ਤੇ ਵੀ ਇਸ ਤਰ੍ਹਾਂ ਨਹੀਂ ਹੈ ਇਕੱਲੇ ਅਮੀਰ ਹੈ, ਪੈਸਾ ਵੀ ਖਰਚਦੀ ਹੈ। ਟਰੈਵਲੌਗ ਜਦੋਂ ਜਾਂਦੀ ਹੈ, ਚੰਗੇ ਕਮਰਿਆਂ 'ਚ ਰਹਿੰਦੀ ਹੈ, ਸਵੀਮਿੰਗ ਸੂਟ ਪਾ ਕੇ ਇੱਥੇ ਸਵੀਮਿੰਗ ਪੂਲਾਂ ਦੇ ਵਿੱਚ ਵੀ ਜਿਵੇਂ ਅਮੀਰ ਕਰਦੇ ਨੇ ਉਵੇਂ ਕਰਦੀ, ਇਹਦੇ ਬਲੌਗ 'ਚ ਪਤਾ ਲੱਗਦਾ ਕਿ ਰਹਿੰਦੀ ਹੈ। ਇਹ ਤਾਂ ਇਹਦੀ ਮੁੱਢਲੀ ਜ਼ਿੰਦਗੀ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ। ਅਸਲ ਜ਼ਿੰਦਗੀ ਤਾਂ ਇਹਦੀ ਉਦੋਂ ਜਿਹੜੀ ਜਿਹਦੇ ਕਰਕੇ ਫੜੀ ਗਈ ਹੈ, ਉਹ ਤਾਂ ਇਹ ਪਹਿਲਾਂ ਤਾਂ ਇਹਨੇ ਜਿਹੜਾ ਸ਼ੁਰੂ 'ਚ ਬਲੌਗ ਬਣਾਏ, ਜਦੋਂ ਇਹਦਾ ਨਾ 20 ਦੇ ਵਿੱਚ ਕੋਵਿਡ ਆਇਆ, ਇਹਦੀ ਨੌਕਰੀ ਚਲੀ ਗਈ। ਉਦੋਂ ਪਹਿਲਾਂ ਇਹਨੇ ਇੱਕ ਬਲੌਗ ਬਣਾਇਆ ਸੀ 19 ਦੇ ਵਿੱਚ, ਜਿਹੜਾ ਅਪਲੋਡ ਕੀਤਾ ਸੀ, ਉਹ ਮਨਾਲੀ ਗਈ ਸੀ। ਫਿਰ ਇਹਨੇ ਫੁੱਲ ਟਾਈਮ ਬਲੌਗ ਬਣਾਉਣੇ ਸ਼ੁਰੂ ਕੀਤੇ, ਯਾਨੀ ਕੁੱਬੇ ਤੇ ਲੱਤ ਰਾਸ ਆ ਗਈ ਸੀ। ਉਦੋਂ ਬਾਅਦ ਇਹਨੇ ਨੌਕਰੀ ਦੀ ਬਜਾਏ ਇਹ ਕੰਮ ਸ਼ੁਰੂ ਕਰ ਲਿਆ ਤੇ ਵੀ ਮੈਂ ਟਰੈਵਲੌਗ ਬਣਾਉਂਗੀ। ਪਾਕਿਸਤਾਨ ਦਾ ਸਿਲਸਿਲਾ ਕਿਵੇਂ ਸ਼ੁਰੂ ਹੋਇਆ, ਇਹ ਵੀ ਦੇਖ ਲਓ। ਅਸਲ ਦੇ ਵਿੱਚ ਵੀਜ਼ਾ ਲੈਣ ਗਈ ਪਾਕਿਸਤਾਨ ਦਾ, ਉੱਥੇ ਮਿਲ ਗਿਆ ਇਹਨੂੰ ਦਾਨਿਸ਼। ਇਹ ਮੈਂ ਹੁਣ ਦੇਖ ਰਿਹਾ ਦਾਨਿਸ਼ ਨਾਂ ਦਾ ਬੰਦਾ, ਜਿਹਨੂੰ ਨੌਨ ਗ੍ਰੈਟਾ ਸ਼ਾਇਦ ਇਹੋ ਜਿਹੀ ਸ਼ਬਦ ਹੁੰਦਾ ਵੀ ਤੇਰੀ ਲੋੜ ਨਹੀਂ, ਨੂੰ ਕੱਢ ਕੇ ਬਾਹਰ ਮਾਰਿਆ ਨਾ। ਤੇ ਦੇਖੋ ਨਾ, ਇਹ ਜਿਹੜੇ ਕਰੂਸ਼ਲ ਡੇ ਸੀ 6 ਮਈ ਤੋਂ 10 ਮਈ ਤੱਕ, ਜਦੋਂ ਪਾਕਿਸਤਾਨ ਪਹਿਲਗਾਮ 22 ਨੂੰ ਹੋਇਆ, 8 ਦਿਨ ਉਹ ਸਮਝੋ, ਫਿਰ ਇਹ ਦਿਨ 6 ਮਈ ਵਾਲੇ, ਇਹ ਤੋਂ 10 ਕੁ ਦਿਨਾਂ ਤੋਂ ਬਾਅਦ ਬੜਾ ਕੁਝ ਬਾਹਰ ਆ ਰਿਹਾ ਹੈ ਤੇ 15 ਮਈ ਨੂੰ ਇਹ ਫੜੀ ਗਈ ਹੈ। ਤੇ ਇਹ ਉਦੋਂ ਪਹਿਲਾਂ ਜਦੋਂ ਵੀਜ਼ਾ ਲੈ ਕੇ ਗਈ ਨਾ, ਉੱਥੇ ਵੀਜ਼ਾ ਲਵਾਉਣ, ਉੱਥੇ ਮਿਲ ਗਿਆ ਇਹਨੂੰ ਦਾਨਿਸ਼, ਜਿਵੇਂ ਗਜ਼ਾਲਾ ਨੂੰ ਮਿਲਿਆ ਸੀ ਮਲੇਰਕੋਟਲੇ ਕੁੜੀ ਜਿਹੜੀ ਫੜੀ ਗਈ ਹੈ। ਚਲੋ ਇਹਨਾਂ ਦੀ ਦੋਸਤੀ ਹੋ ਗਈ, ਇਹਨੂੰ ਵੀਜ਼ਾ ਵੀ ਮਿਲਿਆ ਔਰ ਇਹ ਹੁਣ ਤਾਂ ਕਈ ਵਾਰੀ ਜਾ ਚੁੱਕੀ ਹੈ, ਜਥਿਆਂ ਨਾਲ ਗਈ, ਪਹਿਲਾਂ ਤਾਂ ਸਿੱਖ ਜਥੇ ਨਾਲ ਗਈ, ਪਹਿਲਾਂ ਤਾਂ ਕਰਤਾਰਪੁਰ ਸਾਹਿਬ ਗਈ, ਇੱਕ ਸ਼ਾਮ ਨੂੰ ਮੁੜ ਆਈ। ਬਲੌਗ ਵਧੀਆ ਉਹਦਾ ਬਣਾਇਆ, ਇਹ 'ਚ ਕੋਈ ਸ਼ੱਕ ਨਹੀਂ। ਪਾਕਿਸਤਾਨ ਦੀ ਰੱਜ ਕੇ ਪ੍ਰਸ਼ੰਸਾ ਕਰਦੀ ਹੈ। ਫਿਰ ਜਥੇ ਨਾਲ ਗਈ, ਪੰਜਾ ਸਾਹਿਬ, ਹਸਨ ਅਬਦਾਲ ਦੀ ਪੂਰੀ ਹਿਸਟਰੀ ਦੱਸੀ, ਬਲੀ ਕੰਧਾਰੀ ਦੇ ਉੱਤੇ ਜਾਂਦੀ ਜਾਂਦੀ ਬਿਲਕੁਲ ਸਿਕਿਉਰਿਟੀ ਵਾਲਿਆਂ ਨਾਲ ਗੱਲਾਂ ਕਰਦੀ, ਪਤਾ ਲੱਗਦਾ ਵੀ ਬਹੁਤ ਖੁੱਲ੍ਹੀ ਹੈ ਤੇ ਪਬਲਿਕ ਰਿਲੇਸ਼ਨ ਕਾਫੀ ਠੀਕ ਹੈ। ਉੱਥੋਂ ਦੀਆਂ ਬੀਬੀਆਂ ਨੂੰ ਜੱਫੀਆਂ ਪਾਉਂਦੀ, ਸਾਰਾ ਕੁਝ ਬਲੌਗ 'ਚ, ਡਰੋਨ ਸ਼ਾਟ ਲਏ, ਇਹ ਸਾਰਾ ਮੈਂ ਉਹਦੇ ਬਲੌਗ ਦੇਖੇ। ਯਾਨੀ ਇਹ ਫਿਰ ਇਹਦੇ 1 ਮਹੀਨੇ ਦਾ ਵੀਜ਼ਾ ਦਾਨਿਸ਼ ਪਾਉਂਦਾ ਹੈ। ਇਹ 17 ਅਪ੍ਰੈਲ ਨੂੰ ਜਾਂਦੀ ਹੈ, 17 ਅਪ੍ਰੈਲ 2024 ਨੂੰ ਉੱਥੇ ਇਹ ਜਾਂਦੀ ਹੈ, ਜਿਹੜਾ ਪਾਕਿਸਤਾਨ ਦੇ ਵਿੱਚ। ਤੇ ਉਦੋਂ ਬਾਅਦ 10 ਜੂਨ ਨੂੰ ਆ ਕੇ ਉੱਥੋਂ ਨਾ 15 ਮਈ ਤੱਕ ਉੱਥੇ ਗਈ, ਕੁਛ ਦਿਨ ਆਰਾਮ ਕਰਕੇ ਫਿਰ ਚੀਨ ਨੂੰ ਵੀ ਜਾਂਦੀ ਹੈ। ਯਾਨੀ ਇੰਨਾ ਕੁ ਇਹਦਾ ਕੰਮ ਹੈ। ਹੁਣ ਇਹਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਜਿਹੜੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਉਹ 'ਚ ਆਪਾਂ ਨੂੰ ਸਾਰੀ ਗੱਲ ਸਮਝ ਆ ਜਾਊਗੀ। 23 ਮਾਰਚ ਨੂੰ ਨਾ ਪਾਕਿਸਤਾਨ ਦਿਵਸ ਮਨਾਇਆ ਜਾਂਦਾ ਹੈ ਤੇ ਪਾਕਿਸਤਾਨ ਵਾਲੇ ਹੱਸਦੇ, ਗਾਉਂਦੇ, ਨੱਚਦੇ, ਜਸ਼ਨ ਮਨਾਉਂਦੇ ਨੇ ਤੇ ਉਹ ਹਰ ਇੱਕ ਐਮਬੈਸੀ 'ਚ ਵੀ ਮਨਾਉਂਦੇ ਨੇ। ਦਿੱਲੀ ਦੇ ਵਿੱਚ ਜਿਹੜੀ ਐਮਬੈਸੀ ਹੈ, ਉਹਦੇ 'ਚ ਵੀ ਮਨਾਇਆ ਜਾਂਦਾ ਹੈ ਉਹ ਦਿਨ। ਤੇ ਉੱਥੇ ਐਮਬੈਸੀ 'ਚ 23 ਮਾਰਚ ਨੂੰ ਇਹਨੂੰ ਇਨਵੀਟੇਸ਼ਨ ਮਿਲਿਆ।
ਹਰਿਆਣਾ ਦੀ ਜੋਤੀ ਮਲਹੋਤਰਾ ਉੱਥੇ ਪਹਿਲੀ ਵਾਰ ਜਾਂਦੀ ਹੈ ਤੇ ਜਿੱਥੇ ਉਹਨੂੰ ਦਾਨਿਸ਼ welcome ਕਰਦਾ ਹੈ ਔਰ welcome ਕਰਦਾ ਹੈ, ਇਹਨੂੰ ਵੀਆਈਪੀ ਟਰੀਟਮੈਂਟ ਦਿੰਦਾ ਹੈ, ਸਭ ਨਾਲ ਇੰਟਰੋਡਿਊਸ ਕਰਾਉਂਦਾ ਹੈ। ਇਹ ਇਹਦਾ ਜਾਣੀ ਪਹਿਲਾ ਉਹਨਾਂ ਦਾ ਇਹ ਤੇ ਸਮਝੋ ਵੀ ਜਿਹੜਾ ਨਜ਼ਰ ਆਉਂਦਾ ਹੈ ਗੱਲਬਾਤ ਹੈ। ਵੀਡੀਓ ਬਣਾਉਂਦੀ ਹੈ ਉੱਥੇ, ਐਸਾ ਨਹੀਂ ਹੈ, ਜਿੱਥੇ ਵੀਡੀਓ ਬਣਾਉਣੀ ਬੈਨ ਹੈ ਉੱਥੇ ਵੀ ਬਣਾ ਰਹੀ ਹੈ ਵੀਡੀਓ। ਤੇ ਇਹ ਫਿਰ 30 ਮਾਰਚ ਨੂੰ 24 ਨੂੰ, 30 ਮਾਰਚ 2024 ਨੂੰ ਉਹ ਵੀਡੀਓ ਅਪਲੋਡ ਵੀ ਕਰਦੀ ਹੈ। ਇਸ ਤਰ੍ਹਾਂ ਦੀ ਇਹਦਾ ਸਿਸਟਮ ਹੈ। ਤੇ ਫਿਰ ਇਹ ਇੱਕ ਇਹ ਸਿਲਸਿਲਾ ਚੱਲਦਾ ਹੈ। ਫਿਰ ਸਾਲ ਬਾਅਦ ਫਿਰ ਆ ਜਾਂਦਾ ਹੈ। ਸਾਲ ਬਾਅਦ 23 ਦੀ ਬਜਾਏ 22 ਮਾਰਚ ਨੂੰ ਪ੍ਰੋਗਰਾਮ ਰੱਖ ਲਿਆ, ਕਿਉਂਕਿ ਦੋ ਇਕੱਠੇ ਕਰ ਲਏ ਸੀ ਉਦੋਂ ਪ੍ਰੋਗਰਾਮ। ਇੱਕ ਪ੍ਰੋਗਰਾਮ ਕਰ ਲਿਆ ਸੀ, ਇੱਕ ਪਾਕਿਸਤਾਨ ਦਿਵਸ, ਦੂਜਾ ਅਫਤਾਰ ਪਾਰਟੀ। ਉੱਥੇ ਵੀ ਇਹ ਜਾਂਦੀ ਹੈ, ਉੱਥੇ ਵੀ ਇਹਨੂੰ ਉਸੇ ਤਰ੍ਹਾਂ ਦੀ ਟਰੀਟਮੈਂਟ ਮਿਲਦੀ ਹੈ। ਫਿਰ ਪਾਕਿਸਤਾਨ ਦਾ ਗੇੜਾ ਲਾ ਚੁੱਕੀ ਹੈ, ਪਾਕਿਸਤਾਨ ਜਾਂਦੀ ਹੈ ਫਿਰ, ਕਿਉਂਕਿ ਜਦੋਂ ਉਹਦੇ ਨਾਲ ਗੱਲਬਾਤ ਹੋ ਜਾਂਦੀ ਹੈ ਫਿਰ ਉਹਨੂੰ ਪਾਕਿਸਤਾਨ ਭੇਜਦੇ ਨੇ। ਪਾਕਿਸਤਾਨ ਨਹੀਂ, ਉਹਦੇ 'ਚ ਫਿਰ ਪਾਕਿਸਤਾਨ ਇਕੱਲਾ ਇਸ ਤਰ੍ਹਾਂ ਨਹੀਂ ਜਾਂਦੀ, ਇਹਨੂੰ ਪੂਰੀ ਟਰੀਟਮੈਂਟ ਉੱਥੇ ਦਿੰਦੀ ਹੈ। ਲੇਕਿਨ ਪਾਕਿਸਤਾਨ, ਚੀਨ, ਨੇਪਾਲ ਫਿਰ ਲਗਾਤਾਰ ਗੇੜੇ ਜਿਹੜੇ ਲਾਉਂਦੀ ਹੈ। ਲੇਕਿਨ ਜਦੋਂ ਪਾਕਿਸਤਾਨ ਦਾ ਵੀਜ਼ਾ ਇਹਨੂੰ ਮਿਲ ਜਾਂਦਾ ਹੈ, ਇਹਦਾ ਇਹ ਸਵਾਲ ਵੱਖਰੇ ਨੇ ਬਾਅਦ ਦੇ ਨੇ ਵੀ ਚੀਨ ਦਾ ਵੀਜ਼ਾ ਵੀ ਮਿਲ ਗਿਆ, ਪਾਕਿਸਤਾਨ ਦੇ ਵੀਜ਼ਾ ਮਿਲ ਗਿਆ, ਪੈਸੇ ਕਿੱਥੋਂ ਕਰਦੀ ਸੀ, ਖਰੀਦਦਾਰੀ ਕਿੱਥੋਂ ਕਰਦੀ ਸੀ? YouTube ਤੋਂ ਤਾਂ ਹਾਲੇ ਇੰਨੀ ਇਨਕਮ ਹੋ ਨਹੀਂ ਰਹੀ ਸੀ, ਤੇ ਇਹ ਜਿਹੜੀ ਲਗਜ਼ਰੀ ਲਾਈਫ ਹੈ, ਬਿਜ਼ਨਸ ਕਲਾਸ 'ਚ ਜਾਣਾ, ਇਹ ਕਿੱਥੋਂ ਆਉਂਦਾ ਸੀ? ਅਸਲ ਦੇ ਵਿੱਚ ਉਹੀ ਦਾਨਿਸ਼ ਦੋਸਤ ਜਿਹੜਾ ਹੈ, ਉਹਨੇ ਫਿਰ ਇਹਦੀ ਦੋਸਤੀ ਕਰਾਤੀ ਸੀ, ਜਿਹਨੂੰ ਮੈਂ ਤੁਹਾਨੂੰ ਦੱਸਿਆ ਕਿ ਨੌਨ ਗ੍ਰੇਟਾ ਕਰਕੇ ਉਹਨੂੰ ਇੰਡੀਆ ਤੋਂ ਭੇਜਤਾ ਸੀ। ਤੋ ਇਹ ਉੱਥੇ ਇੱਥੇ ਤੱਕ ਹੈ ਕਿ ਉਹਨੇ ਆਪਦੇ ਇੱਕ ਦੋਸਤ ਦੀ ਡਿਊਟੀ ਲਾਤੀ ਸੀ ਕਿ ਜਦੋਂ ਇਹ ਪਾਕਿਸਤਾਨ ਆਉਂਦੀ ਹੈ ਇਹਨੂੰ ਰਿਸੀਵ ਕਰਨਾ ਔਰ ਇਹਨੂੰ ਵੀਆਈਪੀ ਟਰੀਟਮੈਂਟ ਦੇਣੀ ਹੈ, ਇਹਦੇ ਰਹਿਣ ਦਾ ਪ੍ਰਬੰਧ ਕਰਨਾ। ਇਹ ਸਾਰਾ ਕੁਝ ਦਾਨਿਸ਼ ਕਰਦਾ ਸੀ ਜਾਂ ਦਾਨਿਸ਼ ਨੇ ਕਰਵਾਇਆ ਸੀ। ਇੱਥੋਂ ਤੱਕ ਕਿ ਪਾਕਿਸਤਾਨ ਦੀ ਜਿਹੜੀ ਪੰਜਾਬ ਦੀ, ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ, ਉਹਦੇ ਨਾਲ ਮੁਲਾਕਾਤ ਕਰਾਈ। ਮੈਂ ਉਹ ਵੀਡੀਓ ਦੇਖੀ ਹੈ, ਮੁਲਾਕਾਤ ਵੀ ਕਰਾਈ ਉਹਦੀ, ਇਹਨੇ ਆਪਦੀ ਵਾਈਟ ਵੀ ਲਈ, ਇਹਨੇ ਸੁਨੇਹਾ ਵੀ ਲਿਆ ਉਹਦਾ, ਇਸ ਲੈਵਲ ਤੱਕ ਇਹਦੇ ਸੀ। ਤੋ ਇਹ ਬੀਬੀ ਪਾਕਿਸਤਾਨ ਦੇ ਵਿੱਚ ਵਾਹਵਾ ਇੰਜੋਏ ਕਰਦੀ ਹੈ, ਕਿਉਂਕਿ ਜਿਹੜਾ ਦੋਸਤ ਹੈ ਨਾ ਦਾਨਿਸ਼ ਦਾ, ਜਿਹਦੀ ਡਿਊਟੀ ਲੱਗਦੀ ਹੈ, ਜਿਹੜਾ ਦੋ ਬੰਦਿਆਂ ਨੂੰ ਮਿਲਾਉਂਦਾ, ਇੱਕ ਤਾਂ ਜਦੋਂ ਦਾਨਿਸ਼ ਪਾਕਿਸਤਾਨ 'ਚ ਇਹਨੂੰ ਆਪਦੀ ਬੀਬੀ ਨਾਲ ਮਿਲਾਉਂਦਾ ਤੇ ਦੂਜਾ ਇੱਕ ਬੰਦਾ ਅਲੀ ਅਹਵਾਨ ਹੈ ਇੱਥੇ, ਅਲੀ ਅਹਵਾਨ ਹਲੇ ਵੀ ਹੈ, ਉਹਦੀ ਡਿਊਟੀ ਲਾਉਂਦਾ ਵੀ ਤੂੰ ਇਹਦੇ ਨਾਲ ਰਹਿਣਾ ਹੈ ਜਦੋਂ ਵੀ ਜੋਤੀ ਮਲਹੋਤਰਾ ਪਾਕਿਸਤਾਨ ਚ ਆਉਂਦੀ ਹੈ। ਫਿਰ ਸਾਰਾ ਕੁਝ ਘੁੰਮਣ ਫਿਰਨ ਰਹਿਣ ਦਾ ਸਾਰਾ ਜਿੱਥੇ ਚਾਹੁੰਦੀ ਹੈ ਉੱਥੇ ਉਹਦੇ ਨਾਲ ਲੱਗ ਜਾਂਦੀ ਹੈ, ਵੀਡੀਓ ਬਣਾਉਂਦੀ ਹੈ। ਅਲੀ ਸਾਹਿਬ ਇਹਨੂੰ ਪਾਕਿਸਤਾਨ ਦੀ ਖੁਫੀਆ ਏਜੰਸੀ ਕੋਲ ਲੈ ਕੇ ਜਾਂਦੇ ਨੇ, ਜੋ ਇਹਨਾਂ ਦਾ ਸਾਰਾ ਪਹਿਲਾਂ ਮਿਥਿਆ ਹੋਇਆ ਸੀ। ਤੇ ਉਹਦੀ ਹੁਣ ਤੁਸੀਂ ਉਹਦਾ ਨੰਬਰ ਦੇਖੋ ਤੁਸੀਂ, ਜਿਹੜਾ ਖੁਫੀਆ ਅਧਿਕਾਰੀ ਨੂੰ ਇਹ ਮਿਲਾਉਂਦੀ ਹੈ ਨਾ ਇਹਨੂੰ ਅਲੀ, ਉਹਦਾ ਉਹ ਸ਼ਾਕਰ ਰਾਣਾ ਹੈ, ਸ਼ਾਕਰ ਰਾਣਾ ਸ਼ਹਿਬਾਜ਼। ਉਹਦਾ ਫਿਰ ਇਹ ਨੰਬਰ ਲੈਂਦੇ, ਕਿਉਂਕਿ ਉਹਦੇ ਨਾਲ ਹੋ ਜਾਂਦੀ ਹੈ ਖੁਫੀਆ ਜਾਣਕਾਰੀ ਸਾਂਝੀ, ਉਹਦੇ ਨਾਲ ਕਰਨੀ ਹੈ। ਉਹਦਾ ਜਿਹੜਾ ਨੰਬਰ ਸੇਵ ਕਰਦੀ ਹੈ ਜੱਟ ਰੰਧਾਵਾ ਦੇ ਨਾਂ ਤੇ, ਉਹਦੇ ਨਾਂ ਤੇ ਨਹੀਂ ਕਰਦੀ। ਇੱਥੋਂ ਸਾਰੇ ਬਹੁਤ ਸਾਰੀਆਂ ਗੱਲਾਂ ਮਿਲੀਆਂ। ਸੋ ਜੱਟ ਰੰਧਾਵਾ ਪਾਕਿਸਤਾਨ ਦੀ ਖੁਫੀਆ ਏਜੰਸੀ ਦਾ ਸਮਝੋ ਵੀ ਉਹ ਅਧਿਕਾਰੀ ਹੈ, ਜਿਹੜੇ ਦੇ ਨਾਲ ਫਿਰ ਇਹ ਸਾਰਾ ਜਾਣਕਾਰੀ ਦਾ ਲੈਣ ਦੇਣ ਜਾਂ ਉਹ ਤਰੀਕਾ ਦੱਸਦਾ ਹੈ ਕਿ ਤੁਸੀਂ ਕਿਵੇਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਤੇ ਤਰੀਕੇ ਬੜੇ ਨੇ। ਹੁਣ ਇਹਦੇ ਬੜੇ ਮੈਂ ਬਲੌਗ ਦੇਖੇ ਨੇ, ਛੋਟੀ ਛੋਟੀਆਂ ਗੱਲਾਂ ਦੱਸਦੀ ਹੈ। ਆਹ ਦੇਖੋ ਜੀ, ਇੱਥੇ ਹੁਣ ਬਲੌਗ ਬਣਾਉਂਦੀ ਬਣਾਉਂਦੀ ਆ ਰਹੀ ਹੈ, ਮੰਨ ਲਓ ਕਿ ਦਿੱਲੀ ਤੋਂ ਅੰਮ੍ਰਿਤਸਰ ਆ ਰਹੀ ਹੈ, ਆਹ ਦੇਖੋ ਬ੍ਰਿਜ ਬਣ ਗਿਆ ਜੀ। ਆਹ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉਸ ਤਰ੍ਹਾਂ ਦੀ ਇਨਫੋਰਮੇਸ਼ਨ। ਇੱਧਰ ਜਾਓਗੇ ਆਹ ਮਿਲਦਾ ਹੈ, ਇੱਥੇ ਥਾਣੇ ਨੇ ਜੀ, ਇੱਥੇ ਪੁਲਿਸ ਸਟੇਸ਼ਨ ਹੈ, ਇੱਥੇ ਰੇਲਵੇ ਸਟੇਸ਼ਨ ਆ, ਛੋਟਾ ਰੇਲ, ਹੁਣ ਇੱਥੇ ਪਹੁੰਚ ਗਈ ਗੱਡੀ। ਹੁਣ ਲੋਕ ਤਾਂ ਕਹਿੰਦੇ ਨੇ ਬਲੌਗ ਦਾ ਹਿੱਸਾ, ਲੇਕਿਨ ਇਹੀ ਤਾਂ ਇਨਫੋਰਮੇਸ਼ਨ ਉਹਨੂੰ ਟ੍ਰੇਨਿੰਗ ਦਿੱਤੀ ਹੈ ਵੀ ਤੂੰ ਇਸ ਤਰ੍ਹਾਂ ਦੀ ਬਣਾਉਣੀ ਹੈ ਜੇ ਤਾਂ ਸਾਨੂੰ ਪਤਾ ਲੱਗ ਜੇ ਵੀ ਕਿਹੜੀ ਕਿਹੜੀ ਥਾਵਾਂ ਆਉਂਦੀਆਂ ਨੇ, ਕਿੱਥੇ ਜਾਣੇ ਆ, ਅੰਮ੍ਰਿਤਸਰ ਦੇ ਵਿੱਚ ਕਿਹੜੀ ਕਿਹੜੀ ਥਾਂ ਦਿਖਾਉਣੀ ਹੈ। ਤੇ ਉਹ ਸਾਰਾ ਕੁਛ ਇਹ ਉਹਨੂੰ ਟ੍ਰੇਨਿੰਗ ਦੇ ਦਿੰਦੇ ਨੇ ਉਹ ਰਾਣਾ ਸ਼ਹਿਬਾਜ਼, ਤੇ ਇਹਨੂੰ ਭੇਜ ਦਿੰਦੇ ਨੇ। ਇਹ ਆਪਦੇ ਬਲੌਗ ਬਣਾਉਂਦੀ ਹੈ ਔਰ ਇਹਦਾ ਉਧਰੋਂ ਕਿਉਂਕਿ ਬਲੌਗ ਵੱਡੇ ਹੁੰਦੇ ਨੇ, ਬੋਲਡ ਸੀਨ ਦਿੰਦੀ ਹੈ। ਮੈਂ ਤਾਂ ਸਿੰਗਾਪੁਰ ਦਾ ਇੱਕ ਬਲੌਗ ਦੇਖ ਰਿਹਾ ਸੀ, ਬਿਲਕੁਲ ਇਹ ਸਵਿਮਿੰਗ ਸੂਟ 'ਚ ਤੁਰੀ ਫਿਰਦੀ ਹੈ ਉੱਥੇ ਤੇ ਲੋਕਾਂ ਨਾਲ ਮੁਲਾਕਾਤਾਂ ਕਰਦੀ ਹੈ, ਤੇ ਲੋਕ ਐਸੀਆਂ ਗੱਲਾਂ ਚਾਹੁੰਦੇ ਨੇ, ਇਹਦੇ ਸਬਸਕ੍ਰਾਈਬਰ ਵੱਧ ਜਾਂਦੇ ਨੇ। ਤੇ ਹੁਣ ਇਹਦੇ ਜਿਹੜੇ ਸਬਸਕ੍ਰਾਈਬਰ ਨੇ ਵਾਹਵਾ ਗਿਣਤੀ 'ਚ ਨੇ ਇਹਦੇ ਸਬਸਕ੍ਰਾਈਬਰ। ਤੁਸੀਂ ਇਹ ਦੇਖੋ ਕਿ ਇਹਦੇ ਸਬਸਕ੍ਰਾਈਬਰ 1,39,000 ਨੇ ਜਿਹੜੇ ਇੰਸਟਾਗ੍ਰਾਮ ਤੇ ਫਾਲੋਅਰਸ ਨੇ ਇਹਦੇ। ਜਿਹੜੇ YouTube ਤੇ ਸਬਸਕ੍ਰਾਈਬਰ ਨੇ ਇਸ ਦੇ 17 ਮਈ ਤੱਕ ਦੇ 3,82,000 ਨੇ ਤੇ ਫੇਸਬੁੱਕ ਤੇ 3,22,000 ਨੇ। ਦੇਖੋ ਲੱਖਾਂ 'ਚ ਚੱਲਦਾ ਇਹਦਾ ਕੰਮ। ਹੁਣ ਤਾਂ ਇੱਧਰੋਂ ਵੀ ਪੈਸਾ ਆਉਣ ਲੱਗ ਗਿਆ ਇਹਨਾਂ ਨੂੰ। ਤੇ ਹੁਣ ਆ ਜਦੋਂ ਦੇ ਰੌਲਾ ਪਿਆ, ਲੋਕ ਜ਼ਿਆਦਾ ਚੈੱਕ ਕਰਨ ਲੱਗ ਗਏ, ਦੇਖਣ ਲੱਗ ਗਏ। ਮੈਂ ਵੀ ਉਦੋਂ ਬਾਅਦ ਹੀ ਗਿਆ, ਭਾਵੇਂ ਮੈਂ ਇਹਨੂੰ ਸਬਸਕ੍ਰਾਈਬ ਨਹੀਂ ਕੀਤਾ, ਪਰ ਇਹਦੀਆਂ ਵੀਡੀਓ ਦੇਖਿਆ, 487 ਵੀਡੀਓ ਨੇ ਪਾਈਆਂ ਨੇ ਹੁਣ ਤੱਕ ਔਰ ਉਹ ਕਾਫੀ ਚੱਲੀਆਂ ਨੇ। ਔਰ ਮੈਨੂੰ ਹੈਰਾਨੀ ਹੋਈ, ਮੈਂ ਦੇਖਣ ਲੱਗਿਆ ਵੀ ਕਿਹੜੀ ਵੀਡੀਓ ਜ਼ਿਆਦਾ ਚੱਲੀ ਇਹਦੀ। ਉਹਦੇ ਚੋਂ ਜਿਹੜੀਆਂ ਪਾਕਿਸਤਾਨ ਨਾਲ ਬਾਰੇ ਵੀਡੀਓ ਬਣਾਈਆਂ ਨੇ ਇਹਨਾਂ ਨੇ, ਉਹ ਜ਼ਿਆਦਾ ਚੱਲੀਆਂ। ਤੇ ਹੁਣ ਇਹਨੇ ਇੱਕ ਵੀਡੀਓ ਇਹਦੀ ਪਾਕਿਸਤਾਨ ਬਾਰੇ 12 ਮਿਲੀਅਨ ਚੱਲੀ।
12 ਮਿਲੀਅਨ ਦੀ ਗੱਲ ਕਰ ਰਿਹਾ ਮੈਂ। ਭੂਟਾਨ ਦੀ 33 ਲੱਖ ਚੱਲੀ। ਫਿਰ ਇੱਕ ਪਾਕਿਸਤਾਨ ਦੀ ਹੋਰ ਵੀਡੀਓ 19 ਲੱਖ ਚੱਲੀ, ਇੱਕ ਹੋਰ ਹੈ 18 ਲੱਖ, ਬੈਂਕਾਕ ਦੀ 14 ਲੱਖ। ਜਿਹੜੀ ਜੇ ਆਪਾਂ ਦੇਖੀਏ, ਜਿਹੜੀ ਟੌਪ ਦੀ ਵੀਡੀਓ ਪਾਕਿਸਤਾਨ ਬਾਰੇ ਹੈ ਔਰ ਪਾਕਿਸਤਾਨ ਦੇ ਪੋਜ਼ਿਟਿਵ ਗੱਲਾਂ ਕਰਦੀ ਹੈ। ਉਹਦੇ 'ਚ 18 ਵੀਡੀਓ ਨੇ ਇਹਦੇ ਪਾਕਿਸਤਾਨ ਬਾਰੇ, 18 ਤੋਂ ਉਹ ਉਹਨਾਂ ਦਾ ਪਾਕਿਸਤਾਨ ਦਾ ਗੁਣਗਾਨ ਕਰਦੀ ਹੈ। ਮੈਂ ਤੁਹਾਨੂੰ ਦੱਸਿਆ ਕਿ ਉਹ ਤਾਂ ਜਦੋਂ ਬਲੀ ਕੰਧਾਰੀ ਦੇ ਉੱਥੇ ਗਏ ਤੇ ਉਹ ਉੱਥੇ ਮੈਂ ਜਾਂਦੇ ਦੇਖਿਆ ਵੀ ਹਰ ਇੱਕ ਗੱਲ ਪੋਜ਼ਿਟਿਵ ਸੀ ਇਹਦੀ। ਚਲੋ ਉਹ ਤਾਂ ਗੱਲ ਨਹੀਂ। ਹੁਣ ਉੱਥੇ ਵੀ ਦੋਸਤੀ ਕਰਦੀ ਹੈ ਲੋਕਾਂ ਨਾਲ। ਉਹ ਉੱਥੇ ਉੜੀਸਾ ਦੀ ਇੱਕ ਕੁੜੀ ਮਿਲੀ, ਪ੍ਰਿਯੰਕਾ ਸੈਨਾਪਤੀ, ਉਹਦੇ ਨਾਲ ਦੋਸਤੀ ਹੋ ਗਈ, ਉਹ ਵੀ ਯੂਟਿਊਬਰ। ਉਹ ਹੁਣ ਜਿਹੜੀ ਹੈ ਉਹ ਵੀ ਹੁਣ ਉੜੀਸਾ ਵਾਲੀ ਕੁੜੀ ਵੀ ਰਡਾਰ ਤੇ ਆ ਗਈ। ਜਿਹੜਾ ਵੀ ਬੰਦਾ ਇਹਦੇ ਨਾਲ ਹੋਊਗਾ ਤਾਂ ਰਡਾਰ ਤੇ ਤਾਂ ਹੋਊਗਾ ਹੀ। ਤਾਂ ਇਹ ਇਹੀ ਚੱਲੂਗਾ। ਯਾਤਰੀ ਡਾਕਟਰ ਦਾ ਵੀ ਜਾ ਕੇ ਅੱਗੇ ਮੈਂ ਜ਼ਿਕਰ ਕਰਦਾ ਕਿ ਉਹਦਾ ਉਹ ਕਿਵੇਂ ਹੈ। ਹੁਣ ਸਭ ਤੋਂ ਇੰਪੋਰਟੈਂਟ ਗੱਲ ਤਾਂ ਇਹ ਹੈ ਕਿ ਇਹਨੂੰ ਵੀਜ਼ਾ ਮਿਲ ਕਿਵੇਂ ਗਿਆ ਜਾਂ ਇਹਦੀ ਦੋਸਤੀ ਉੱਥੇ ਕਿਵੇਂ ਹੁੰਦੀ ਹੈ ਜਾਂ ਫਸਾਉਂਦੇ ਕਿਵੇਂ ਨੇ ਉਹ। ਇਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈ। ਅਸਲ ਦੇ ਵਿੱਚ ਗੱਲ ਤਾਂ ਇਹ ਹੈ, ਜੇ ਆਪਾਂ ਇਸ ਨੂੰ ਇਸ ਤਰ੍ਹਾਂ ਸਮਝੀਏ ਕਿ ਇੱਕ ਲਿੰਕ ਜੁੜਦਾ ਹੈ ਤੇ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਐਂ ਵੀ ਫੜਿਆ ਜਾਣਾ। ਫੜਿਆ ਤਾਂ ਅਸਲ ਗਈ ਉਹ ਇਸ ਤਰੀਕੇ ਨਾਲ। ਮਲੇਰਕੋਟਲੇ ਦੀ ਇੱਕ ਕੁੜੀ ਵੀਜ਼ਾ ਲੈਣ ਗਈ, ਜਿਵੇਂ ਇਹ ਗਈ ਸੀ। ਦਾਨਿਸ਼ ਉੱਥੇ ਮਿਲਿਆ, ਉਹ ਮਲੇਰਕੋਟਲੇ ਦੀ ਸੀ, ਗਜ਼ਾਲਾ ਉਹਦਾ ਨਾਮ। ਉਹਦੇ ਨਾਲ ਉਹਨੇ ਉਹਦਾ ਨੰਬਰ ਸੇਵ ਕਰ ਲਿਆ, ਗੱਲਬਾਤ ਕੀਤੀ, ਉਹਨੂੰ ਪੱਟ ਲਿਆ ਇਨਫੋਰਮੇਸ਼ਨ, ਖੁਫੀਆ ਇਨਫੋਰਮੇਸ਼ਨ ਲਈ। ਮਲੇਰਕੋਟਲੇ ਦੀ ਸੀ, ਪਹਿਲਾਂ ਵੀ ਇਸ ਤਰ੍ਹਾਂ ਦੇ ਕੇਸ ਹੋ ਜਾਂਦੇ ਨੇ। ਮੁਸਲਮਾਨ ਦਾ ਪਤਾ ਨਹੀਂ ਕੀ ਕੀ ਹਵਾਲਾ ਦਿੱਤਾ ਹੋਊ, ਆਪਾਂ ਨੂੰ ਹੁਣ ਇਹ ਥੋੜ੍ਹੀ ਪਤਾ। ਨਾਲ ਉਹਦਾ ਸਾਥੀ ਵੀ ਇੱਕ ਯਾਮੀਨ, ਉਹ ਵੀ ਫੜਿਆ ਹੋਇਆ। ਹੋਇਆ ਕੀ, ਪਤਾ ਕਿਵੇਂ ਲੱਗਿਆ? ਜਦੋਂ ਦਾਨਿਸ਼ ਤੇ ਇਹਦਾ ਦੋਨਾਂ ਦੀ ਗੱਲਬਾਤ ਜਿਹੜੀ ਗਜ਼ਾਲਾ ਨਾਲ ਹੁੰਦੀ ਸੀ, ਉਹ ਜਿਹੜੀ ਜਾਣਕਾਰੀ ਉਹ ਰਡਾਰ ਤੇ ਉਹ ਅਸਲ ਉਹ ਪਹਿਲਾਂ ਸਭ ਤੋਂ ਪਤਾ ਲੱਗੀ। ਉਹਦਾ ਵੀ ਤਾਂ ਪਤਾ ਲੱਗਿਆ ਵੀ ਉਹ ਪੈਸੇ ਪਾਉਣ ਲੱਗ ਗਿਆ ਉਹਨੂੰ, ਜਿਹੜੇ ਇਹਦੇ ਅਕਾਊਂਟ 'ਚ ਗਜ਼ਾਲਾ ਨੂੰ ਪੈਸੇ ਦੇਣ ਲੱਗਿਆ ਜਿਹੜਾ ਦਾਨਿਸ਼, ਉੱਥੋਂ ਪਤਾ ਲੱਗ ਗਿਆ। ਹੁਣ ਜਦੋਂ ਦਾਨਿਸ਼ ਦਾ ਫੋਨ ਟਰੈਕ ਕੀਤਾ ਤਾਂ ਹੀ ਪੈਸੇ ਦਾ ਪਤਾ ਲੱਗਿਆ, ਤਾਂ ਹੀ ਇਹ ਪਤਾ ਲੱਗਿਆ ਵੀ ਗਜ਼ਾਲਾ ਤੇ ਉਹ ਫੜੇ ਗਏ। ਗਜ਼ਾਲਾ ਨੇ ਸਾਰੀ ਗੱਲਬਾਤ ਫੜਨ ਤੋਂ ਬਾਅਦ ਦੋਨਾਂ ਨੇ ਜਾਮੀਨ ਨੇ ਦੱਸਤੀ। ਉਹ ਸਾਰੀ ਗੱਲਬਾਤ ਦੇ ਵਿੱਚ ਜਿਹੜੀ ਫੜੀ ਗਈ ਸੀ ਉਹ 9 ਮਈ ਨੂੰ ਫੜੀ ਗਈ ਸੀ, ਹਾਲੇ ਗੱਲ ਚੱਲ ਹੀ ਰਹੀ ਸੀ। ਤੇ ਜਿਹੜਾ ਉਹਦਾ ਯਾਮੀਨ ਮੁਹੰਮਦ ਹੈ ਉਹ ਵੀ ਨਾਲ ਫੜਿਆ ਗਿਆ ਸੀ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚੋਂ ਇੱਕ ਗੱਲ ਹੋਰ ਨਿਕਲੀ ਕਿ ਦਾਨਿਸ਼ ਜਿਹੜਾ ਹੈ ਉਹ ਜੋਤੀ ਮਲਹੋਤਰਾ ਨੂੰ ਵੀ ਫੋਨ ਕਰਦਾ।
ਉੱਥੋਂ ਜੋਤੀ ਮਲਹੋਤਰਾ ਤੇ ਦਾਨਿਸ਼ ਦਾ ਜਿਹੜਾ ਹੈ ਉਹ ਸ਼ੁਰੂ ਕਰ ਲਿਆ ਚੈੱਕ ਕਰਨਾ ਏਜੰਸੀਜ਼ ਨੇ, ਤੇ ਉੱਥੋਂ ਫਿਰ ਇਹ ਜਿਹੜੇ ਹੈ, ਇਹ ਹੈ ਇਹਦਾ ਲਿੰਕ ਜਿੱਥੋਂ ਇਹ ਫੜੀ ਗਈ, ਜਿਹਦੀ ਆਪਾਂ ਗੱਲ ਕਰਦੇ ਹਾਂ ਵੀ ਕਿਵੇਂ ਫੜੇ ਜਾਂਦੇ ਨੇ। ਫੜੀ ਗਈ ਹੁਣ, ਇਕੱਲੀ ਉਹ ਨਹੀਂ ਫੜੀ ਗਈ, ਬੜੇ ਲਿੰਕ ਨੇ। ਉਹ ਮੈਂ ਤੁਹਾਨੂੰ ਦੱਸਦਾ, ਇੱਕ ਹਰਿਆਣਾ ਦਾ ਹੀ ਆ ਉਹ, ਬਹਾਦਰਗੜ੍ਹ ਦੇ ਵਿੱਚ ਹਰਿਆਣਾ 'ਚ ਰਹਿੰਦਾ ਹੈ, ਯਾਤਰੀ ਡਾਕਟਰ, MBBS doctor ਹੈ। ਉਹ ਵੀ ਏਜੰਟ ਉਹ ਐਮਬੈਸੀ 'ਚ ਇਹਦੇ ਨਾਲ ਉਹਦੀ ਫੋਟੋ ਹੈ, ਜਦੋਂ ਇਹ ਐਮਬੈਸੀ 'ਚ ਗਈ ਸੀ 23 ਮਾਰਚ ਨੂੰ ਪਾਕਿਸਤਾਨੀ ਦਿਵਸ ਤੇ। ਹੁਣ ਉਹਦੀ ਵੀ, ਉਹ ਆਇਰਲੈਂਡ 'ਚ ਰਹਿੰਦਾ, ਉਹਨੂੰ ਵੀ ਜਿਹੜੀ ਹੈ ਏਜੰਸੀਜ਼ ਹੁਣ ਉਹ ਵੀ ਰਡਾਰ ਤੇ ਨੇ। ਰਡਾਰ ਤੇ ਬੜੇ ਬੰਦੇ ਨੇ ਔਰ ਹੌਲੀ ਹੌਲੀ ਲਿੰਕ ਸਭ ਦੇ ਐਂ ਨਿਕਲ ਰਹੇ ਨੇ। ਜਿਵੇਂ ਜੋਤੀ ਮਲਹੋਤਰਾ, ਗਜ਼ਾਲਾ ਨੇ ਜੋਤੀ ਮਲਹੋਤਰਾ ਫਸਾ ਲਈ, ਤੇ ਜੋਤੀ ਮਲਹੋਤਰਾ ਨਾਲ ਜਿਹੜੇ ਜਿਹੜੇ ਵੀ ਆਉਂਦੇ ਨੇ, ਉੜੀਸਾ ਵਾਲੀ ਆ ਗਈ ਪ੍ਰਿਯੰਕਾ ਸੈਨਾਪਤੀ, ਇਸੇ ਤਰ੍ਹਾਂ ਨੁਮਾਇਨ ਇਲਾਹੀ ਹੈ ਪਾਣੀਪਤ ਦੀ, ਇਸੇ ਤਰ੍ਹਾਂ ਦਵਿੰਦਰ ਸਿੰਘ ਹੈ ਕੈਥਲ ਦਾ। ਇਹਦਾ ਤਰੀਕਾ ਹੋਰ ਸੀ। ਇਹ ਜਦੋਂ ਪਾਕਿਸਤਾਨ ਜੱਥੇ 'ਚ ਗਿਆ ਸੀ ਨਾ, ਉੱਥੇ ਇਹਨੂੰ ਇਹ ਹਨੀ ਟਰੈਪ ਕਹਿ ਲਓ, ਉੱਥੇ ਕੁੜੀ ਮਿਲੀ ਉਹਨੂੰ ISI ਦੇ ਜਿਵੇਂ ਇਹਨੂੰ ਲੈ ਗਏ ਸੀ ਉਹਨੂੰ ਉੱਥੇ, ਉਹ ਤਾਂ ਫੁਕਰੇ ਵਾਲਾ ਕੰਮ ਹੈ, ਪਾ ਕੇ ਰਾਈਫਲ ਫਸਿਆ ਤਾਂ ਉਹ ਵੀ ਬੰਦੂਕ ਪਾ ਕੇ ਪਟਾ ਜਾਂ ਗਲ 'ਚ ਤੇ ਉਹ ਫੁਕਰੇਬਾਜ਼ੀ ਕਰਦਾ ਫੇਸਬੁੱਕ ਤੇ ਆ ਗਿਆ, ਕਾਬੂ ਆ ਗਿਆ, ਉਹ ਵੀ ਦੱਸ ਗਿਆ। ਅਰਮਾਨ ਹੈ ਨੂੰਹ ਦਾ, ਨੂੰਹ ਦਾ ਇੱਕ ਹੋਰ ਹੈ, ਤਾਰੀਫ ਹੈ, ਸੁਖਪ੍ਰੀਤ ਹੈ, ਗਜ਼ਾਲਾ ਤਾਂ ਤੁਹਾਨੂੰ ਦੱਸ ਦਿੱਤਾ, ਯਾਮੀਨ ਵੀ, ਉਹ ਵੀ ਮਲੇਰਕੋਟਲੇ ਦਾ, ਮੁਰਤਜ਼ਾ, ਮਤਲਬ 12 ਬੰਦੇ ਫੜੇ, ਦੋ ਗੁਰਦਾਸਪੁਰ ਦੇ। ਇਹ ਇੰਨੇ ਚੱਕਰ ਦੇ ਵਿੱਚ ਇੰਨਾ ਕੁਛ ਹੈ। ਲੇਕਿਨ ਹੁਣ ਆਪਾਂ ਵੀਡੀਓ ਲੰਬੀ ਹੋ ਰਹੀ ਹੈ, ਗੱਲ ਇੰਨੀ ਕੁ ਕਰ ਲਈਏ ਕਿ ਇਹ ਜਿਹੜੀ ਜੋਤੀ ਮਲਹੋਤਰਾ ਜਾਂ ਜਿਹੜੇ ਯੂਟਿਊਬਰ ਨੇ, ਇਹ ਪਾਕਿਸਤਾਨ ਦਾ ਇੱਕ ਵਧੀਆ ਤੇ ਵੱਖਰਾ। ਦੇਖੋ, ਜੇ ਤੁਸੀਂ ਕੋਈ ਇਨਫੋਰਮੇਸ਼ਨ ਵੈਸੇ ਭੇਜੋਗੇ, ਮੰਨ ਲਓ ਕਿ ਇਹਨੇ ਇੱਥੋਂ ਫੋਟੋ ਖਿੱਚ ਕੇ ਭੇਜ ਦਿੰਦੀ, ਤੁਸੀਂ ਇਹ ਸਵਾਲ ਤੁਹਾਡੇ ਮਨ 'ਚ ਆ ਸਕਦਾ ਕਿ ਵੀ ਇਹਨੇ ਦੱਸਣਾ ਵੀ ਇੱਥੇ ਬ੍ਰਿਜ ਹੈ, ਇਹਦੀ ਫੋਟੋ ਭੇਜ ਦਈਏ ਪੁਲ ਦੀ, ਤਾਂ ਤੁਸੀਂ ਭੇਜੋਗੇ ਤਾਂ ਨਾਲ ਦੀ ਨਾਲ ਅੱਜ ਕੱਲ੍ਹ ਤਾਂ ਚੈੱਕ ਹੁੰਦਾ ਹੈ। ਜੇ ਤੁਸੀਂ ਪਾਕਿਸਤਾਨ ਵਿੱਚ ਕੋਈ ਵੀ ਚੀਜ਼ ਭੇਜਦੇ ਹੋ, ਚਾਹੇ WhatsApp ਤੇ ਭੇਜ ਦਿਓ, ਕੋਈ ਚੀਜ਼ ਨਹੀਂ ਲੁਕੀ ਰਹਿੰਦੀ, ਫੜੀ ਜਾਣਗੇ। ਫਿਰ ਇਹਨੇ ਕੀ ਕੀਤਾ? ਇਹਨੇ ਆਹ ਜਿਹੜਾ ਤਰੀਕਾ ਉਹਨਾਂ ਨੂੰ ਸਿਖਾਤਾ ਉਹਨਾਂ ਨੇ ਵੀ ਤੂੰ ਟਰੈਵਲੌਗ ਬਣਾ ਕਸ਼ਮੀਰ ਦਾ, ਇੱਧਰਲਾ, ਸਾਰੇ ਕਸ਼ਮੀਰ ਦਾ ਬੜਾ ਬਣਾਇਆ, ਨੱਚਦੀ ਆ, ਖੇਡਦੀ ਆ ਤੇ ਭੱਜੀ ਫਿਰਦੀ ਆ। ਤਾਂ ਉਹ ਜਿਹੜੇ ਉੱਥੇ ਉਹਨੂੰ ਦੱਸਿਆ ਜਾਂਦਾ ਵੀ ਇਹੋ ਜਿਹੀਆਂ ਚੀਜ਼ਾਂ ਦਿਖਾਓ ਜਿਹਦਾ ਸਾਨੂੰ ਫਾਇਦਾ ਹੋਵੇ।
ਉਹ ਫਿਰ ਉਵੇਂ ਦਿਖਾਉਂਦੀ ਹੈ। ਤੁਸੀਂ ਇਹਦਾ ਕੋਈ ਟਰੈਵਲੌਗ ਦੇਖੋਗੇ ਨਾ ਜਿਹੜੇ ਇੰਡੀਆ ਦਾ, ਉਹ 'ਚ ਬਹੁਤ ਮਨਿਊਟ ਜਿਹੀਆਂ ਗੱਲਾਂ ਤੁਹਾਨੂੰ ਸਮਝ ਆ ਜਾਣਗੀਆਂ ਵੀ ਇਹ ਕੰਮ ਆਉਣ ਵਾਲੀਆਂ ਨੇ ਦੋ ਦੁਸ਼ਮਣ ਦੇ। ਦੁਸ਼ਮਣ ਨੇ ਕੀ ਦੇਖਣਾ, ਉਹਦਾ ਟਾਰਗੇਟ ਉਹਦਾ ਕਿਹੜਾ ਹੈ, ਉੱਥੇ ਪੁਲਿਸ ਸਟੇਸ਼ਨ ਕਿੱਥੇ ਕੁ ਹੈ, ਉੱਥੇ ਜਿਹੜੇ ਸ਼ਹਿਰ 'ਚ ਜਾਂਦੇ ਹੋ ਉੱਥੇ ਜਿਹੜਾ ਮੇਨ ਉੱਥੇ ਕਿਹੜੇ ਕਿਹੜੇ ਜਗ੍ਹਾ ਜਿਹੜਾ ਟਾਰਗੇਟ ਕੀਤਾ ਜਾ ਸਕਦਾ, ਸਟੇਸ਼ਨ ਕਿੱਥੇ ਕੁ ਨੇ, ਉਹ ਇਹੋ ਜਿਹੀਆਂ ਗੱਲਾਂ ਉਹ ਇਹਦੇ ਟਰੈਵਲੌਗ 'ਚ ਤੁਸੀਂ ਉਹਨਾਂ ਨੂੰ ਜਿਹੜੀ ਸਿੱਧੀ ਨਹੀਂ ਤਾਂ ਇਹਦੇ ਰਾਹੀਂ ਜਾਣਕਾਰੀ ਦਿਓ। ਇਹਦੇ ਪਿੱਛੇ ਪੈਸਾ, ਹੁਣ ਤਾਂ ਪੈਸਾ ਵੀ ਫੜਿਆ ਜਾਂਦਾ। ਹੁਣ ਤਾਂ ਇੱਕ ਹੋਰ ਵੀ ਗੱਲ ਆ ਗਈ, ਇਹਦੀ ਇੱਕ ਖੁਫੀਆ ਏਜੰਟ ਨਾਲ WhatsApp chat ਵੀ ਮਿਲ ਗਈ। ਤਾਂ ਹੀ ਤਾਂ ਕਹਿੰਦੇ ਨੇ WhatsApp ਦੀ ਬਜਾਏ ਇਹ ਕਰੋ, ਹੁਣ WhatsApp chat ਵੀ ਮਿਲ ਗਈ। ਤੇ ਹੁਣ ਕੀ ਕੀਤਾ, ਹੁਣ ਉਹਨੂੰ ਹਰਿਆਣਾ ਪੁਲਿਸ ਤੋਂ ਕੱਢ ਰਿਹਾ ਕੰਮ, ਹੁਣ NIA ਦੇ ਕੋਲ ਹੈ ਇਹ, ਨੈਸ਼ਨਲ ਇਨਵੈਸਟੀਗੇਸ਼ਨ ਟੀਮ। ਉਹ ਜੋਤੀ ਮਲਹੋਤਰਾ ਨੂੰ ਕੱਲ੍ਹ ਉਹਨੇ 7 ਘੰਟੇ ਪੁੱਛਗਿੱਛ ਕੀਤੀ ਹੈ। ਹਾਲੇ ਹੋਰ ਬਹੁਤ ਕੁਛ ਨਿਕਲੇ, ਡਾਇਰੀ ਮਿਲ ਗਈ, ਡਾਇਰੀ 'ਚ ਬਹੁਤ ਕੁਛ ਮਿਲੂਗਾ। ਸਾਰਾ ਅਕਾਊਂਟ ਚੈੱਕ ਹੋ ਰਹੇ ਨੇ ਕਿ ਪੈਸਾ ਕਿੱਥੋਂ ਆ ਰਿਹਾ, ਪੈਸਾ ਇੰਨਾ ਤਾਂ ਆ ਨਹੀਂ ਸਕਦਾ। ਵੀਜ਼ੇ ਕਿਵੇਂ ਲੱਗੇ, ਪੈਸਾ ਕਿੱਥੋਂ ਆਉਂਦਾ, ਜਿੱਥੇ ਜਿੱਥੇ ਜਾਂਦੀ ਹੈ ਤੇ ਉਹ ਬਿਜ਼ਨਸ ਕਲਾਸ ਦੇ ਟਿਕਟ ਕਿੱਥੋਂ ਆਉਂਦੇ ਨੇ, ਬਹੁਤ ਕੁਛ ਐਸਾ ਹੈ ਜਿਹੜਾ ਹੁਣ ਸਾਹਮਣੇ ਆਏਗਾ। ਸੋ ਇਹ ਜੋਤੀ ਮਲਹੋਤਰਾ ਦੀ ਬਹੁਤ ਬਰੀਫ ਜਿਹੀ ਤੁਹਾਨੂੰ ਮੈਂ ਸਟੋਰੀ ਦੱਸੀ ਹੈ। ਮੈਂ ਆਸ ਕਰਦਾ ਕਿ ਤੁਹਾਨੂੰ ਠੀਕ ਲੱਗੀ ਹੋਊ। ਜੇ ਤੁਹਾਨੂੰ ਠੀਕ ਲੱਗੀ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਚੈਨਲ ਜਿਹੜਾ Harjinder Walia YouTube channel ਠੀਕ ਹੈ, ਤੁਹਾਡੇ ਪਸੰਦ ਦਾ ਹੈ, ਤਾਂ ਇਹਨੂੰ ਸਬਸਕ੍ਰਾਈਬ ਕਰ ਲਓ ਜਾਂ ਦੋਸਤਾਂ ਨੂੰ ਵੀ ਰਿਕਮੈਂਡ ਕਰ ਦਿਓ। ਤੁਹਾਡਾ ਬਹੁਤ ਬਹੁਤ।